ਲਓ ਜੀ, ਪੰਜਾਬ ਦੇ ਮੁੰਡਿਆਂ ਦੇ ਦਿਲਾਂ ਤੇ ਰਾਜ ਕਰਦਾ Matu Shree Dastar Baghapurana, ਜਿੱਥੇ ਤੁਹਾਨੂੰ ਮਿਲਦੇ ਆ 10-10 ਹਜ਼ਾਰ ਵਾਲੇ ਕੋਟ ਪੈਂਟ ਸਿਰਫ 2995 ਚ ਸਿਲਾਈ ਕਰਕੇ। ਜੇ ਕਿਸੇ ਭਰਾ ਨੇ ਲੈਣਾ 3 ਪੀਸ ਕੋਟ ਪੈਂਟ ਝੱਗੀ ਦੇ ਨਾਲ, ਬਾਜ਼ਾਰ ਦਾ ਰੇਟ ਹੈਗਾ 12,000, 13,000, 15,000, ਪਰ ਇੱਥੇ 15,000 ਵਾਲਾ ਕੋਟ ਪੈਂਟ ਦਵਾਂਗੇ 3760 ਦੇ ਵਿੱਚ ਸਿਲਾਈ ਕਰਕੇ। ਤੁਸੀਂ ਇਦੂੰ ਵੀ ਉੱਪਰਲੀ ਰੇਂਜ ਲੈਣੀ ਆ, ਮਤਲਬ 3 ਪੀਸ ਕੋਟ ਪੈਂਟ ਲੈਣਾ, ਤੁਸੀਂ ਵੱਡੇ ਸ਼ੋਰੂਮ ਚਲ ਜਾਓ ਕਿਤੇ, ਇਹਦੇ ਉੱਤੇ ਲਿਖਿਆ ਹੁੰਦਾ 25,000, 30,000, ਮਤਲਬ 30-30 ਹਜ਼ਾਰ ਰੁਪਏ ਵਾਲੇ ਕੋਟ ਪੈਂਟ ਵੀ ਇੱਥੇ 6-6, 7-7 ਹਜ਼ਾਰ ਰੁਪਏ ਦੇ ਵਿੱਚ ਮਿਲ ਜਾਂਦੇ ਆ। ਤਾਂ ਕੁੜਤਾ ਪਜਾਮਾ ਆ, ਕੁੜਤਾ ਪਜਾਮਾ ਜਿਹੜਾ ਬਾਜ਼ਾਰ ਦੇ ਵਿੱਚ 3000 ਰੁਪਏ ਦਾ ਕੱਪੜਾ ਮਿਲਦਾ, ਇੱਥੇ ਤੁਹਾਨੂੰ ਅਸੀਂ ਦੇ ਦੇਣਾ ਸਿਰਫ 700 ਰੁਪਏ ਦੇ ਵਿੱਚ। ਸ਼ੇਰਵਾਨੀਆਂ ਕੋਈ 15,000 ਲਾਉਣ ਦੀ ਲੋੜ ਨਹੀਂ, ਕੋਈ 14,000 ਲਾਉਣ ਦੀ ਲੋੜ ਨਹੀਂ, 15-15 ਹਜ਼ਾਰ ਵਾਲੀਆਂ ਸ਼ੇਰਵਾਨੀਆਂ ਤੁਹਾਨੂੰ ਇੱਥੇ ਮਿਲਣੀਆਂ ਸਿਰਫ 6500 ਦੇ ਵਿੱਚ। ਉਹ ਜੀ, ਪੰਜਾਬ ਦੇ ਮੁੰਡਿਆਂ ਦੇ ਦਿਲਾਂ ਤੇ ਰਾਜ ਕਰਦਾ Matu Shree Dastar Baghapurana, ਜਿੱਥੇ ਤੁਹਾਨੂੰ ਮਿਲਦੇ ਆ 10-10 ਹਜ਼ਾਰ ਵਾਲੇ ਕੋਟ ਪੈਂਟ ਸਿਰਫ 2995 ਚ ਸਿਲਾਈ ਕਰਕੇ। ਜੇ ਕਿਸੇ ਭਰਾ ਨੇ ਲੈਣਾ 3 ਪੀਸ ਕੋਟ ਪੈਂਟ ਝੱਗੀ ਦੇ ਨਾਲ, ਬਾਜ਼ਾਰ ਦਾ ਰੇਟ ਹੈਗਾ 12,000, 13,000, 15,000, ਪਰ ਇੱਥੇ 15,000 ਵਾਲਾ ਕੋਟ ਪੈਂਟ ਦਵਾਂਗੇ 3760 ਦੇ ਵਿੱਚ ਸਿਲਾਈ ਕਰਕੇ। ਤੁਸੀਂ ਟਕਸੀਡੋ ਵਾਲੇ ਲੈਣੇ ਆ, ਤੁਸੀਂ ਰਾਇਲ ਲੈਣੇ ਆ, ਤੁਸੀਂ ਚਾਹੁੰਦੇ ਹੋ ਵੀ ਜਿਹੜੇ ਵੱਡੇ ਵੱਡੇ ਸ਼ੋਰੂਮਾਂ ਤੇ ਜਾ ਕੇ ਤੁਸੀਂ 25,000 ਰੁਪਏ ਦਾ ਲੈਂਦੇ ਹੋ, 28,000 ਦਾ ਲੈਂਦੇ ਹੋ, ਤੁਸੀਂ 22,000 ਦਾ ਲੈਂਦੇ ਹੋ, ਤਾਂ ਆਹ ਵੀ ਤੁਹਾਨੂੰ ਮਿਲ ਜਾਣੇ ਆ 4-5 ਹਜ਼ਾਰ ਦੀ ਰੇਂਜ 'ਚ। ਜੇ ਤੁਸੀਂ ਇਦੂੰ ਵੀ ਉੱਪਰਲੀ ਰੇਂਜ ਲੈਣੀ ਆ, ਮਤਲਬ 3 ਪੀਸ ਕੋਟ ਪੈਂਟ ਲੈਣਾ, ਤੁਸੀਂ ਵੱਡੇ ਸ਼ੋਰੂਮ ਚਲ ਜਾਓ ਕਿਤੇ, ਇਹਦੇ ਉੱਤੇ ਲਿਖਿਆ ਹੁੰਦਾ 25,000, 30,000, ਮਤਲਬ 30-30 ਹਜ਼ਾਰ ਰੁਪਏ ਵਾਲੇ ਕੋਟ ਪੈਂਟ ਵੀ ਇੱਥੇ 6-6, 7-7 ਹਜ਼ਾਰ ਰੁਪਏ ਦੇ ਵਿੱਚ ਮਿਲ ਜਾਂਦੇ ਆ। ਤੁਸੀਂ ਆਪਣੀ ਮਰਜ਼ੀ ਦੀ ਕੁੜਤੇ ਪਜਾਮੇ ਤੇ ਬਾਸਕਟ ਸਮਾਉਣੀ ਹੈਗੀ ਆ, ਰੰਗ ਜਿੱਦਾਂ ਦਾ ਮਰਜ਼ੀ ਲੈ ਲਓ, ਪਲੇਨ ਲੈ ਲਓ, ਬਟਨ ਮੋਟੇ ਲਾ ਲਓ, ਪਤਲੇ ਲਾ ਲਓ, ਡਿਜ਼ਾਈਨ ਬਣਾ ਲਓ। ਬਾਸਕਟਾਂ ਦੇ ਵਿੱਚ ਬਹੁਤ ਸਾਰੀਆਂ ਤਿਆਰੀਆਂ। ਜਿਹੜਾ ਕੁੜਤਾ ਪਜਾਮਾ ਆ, ਕੁੜਤਾ ਪਜਾਮਾ ਜਿਹੜਾ ਬਾਜ਼ਾਰ ਦੇ ਵਿੱਚ 3000 ਰੁਪਏ ਦਾ ਕੱਪੜਾ ਮਿਲਦਾ, ਇੱਥੇ ਤੁਹਾਨੂੰ ਅਸੀਂ ਦੇ ਦੇਣਾ ਸਿਰਫ 700 ਰੁਪਏ ਦੇ ਵਿੱਚ। ਸ਼ੇਰਵਾਨੀਆਂ ਕੋਈ 15,000 ਲਾਉਣ ਦੀ ਲੋੜ ਨਹੀਂ, ਕੋਈ 14,000 ਲਾਉਣ ਦੀ ਲੋੜ ਨਹੀਂ, 15-15 ਹਜ਼ਾਰ ਵਾਲੀਆਂ ਸ਼ੇਰਵਾਨੀਆਂ ਤੁਹਾਨੂੰ ਇੱਥੇ ਮਿਲਣੀਆਂ ਸਿਰਫ 6500 ਦੇ ਵਿੱਚ। ਹੁਣ ਤੁਸੀਂ ਇਹ ਚੈੱਕ ਕਰ ਲਓ ਵੀ ਅੰਦਰ ਦੇਖੋ ਕਿੰਨਾ ਲਗਜ਼ਰੀ ਸਟੋਰ ਹੈਗਾ, ਜਿੱਥੇ ਇੱਕੋ ਹੀ ਛੱਤ ਹੇਠਾਂ ਤੁਹਾਨੂੰ ਸ਼ੇਰਵਾਨੀਆਂ, ਕੁੜਤੇ ਪਜਾਮੇ, ਜਿਹੜੇ ਕਿ ਬਲੇਜ਼ਰ, ਤੁਹਾਨੂੰ ਬਾਸਕਟਾਂ ਸਾਰਾ ਮਿਲ ਜਾਂਦਾ। ਬਾਈ ਜੀ, ਮੈਂ ਤਾਂ ਪਹਿਲਾਂ ਕੋਟ ਪੈਂਟ ਤੋਂ ਹੀ ਗੱਲ ਸ਼ੁਰੂ ਕਰਦਾ ਨਾ, ਤੁਸੀਂ ਸ਼ਰੇਆਮ ਕਹਿ ਰਹੇ ਹੋ 2995 ਦੇ ਵਿੱਚ ਕੋਟ ਪੈਂਟ ਲੈ ਜਾਓ ਸਿਲਾਈ ਕਰਕੇ, ਇਹ ਚੱਕਰ ਕੀ ਹੈ ਬਾਈ?
ਦੇਖੋ ਜੀ, ਸਭ ਤੋਂ ਪਹਿਲਾਂ ਵੱਡੀ ਗੱਲ ਤੁਸੀਂ ਕਹਿਤੀ ਵੀ ਦਿਲਾਂ ਤੇ ਰਾਜ ਕਰਦਾ Matu Shree Dastar। ਕਹਿੰਦੇ ਕਹਿਣ ਨੂੰ ਤਾਂ ਮੁਰਗੇ ਦੇ ਸਿਰ ਤੇ ਵੀ ਤਾਜ ਹੁੰਦਾ ਵਾ, ਰਾਜਾ ਉਹ ਹੁੰਦਾ ਜਿਹਦਾ ਦਿਲਾਂ ਤੇ ਰਾਜ ਹੁੰਦਾ। ਉਹੀ ਗੱਲ Matu Shree Dastar ਦੀ ਹੈ, ਇਹ ਦਿਲਾਂ ਤੇ ਰਾਜ ਕਰਦਾ ਹੈ। 2995, 3760 ਚ ਜਿਹੜਾ ਕੱਪੜਾ ਦੇ ਰਹੇ ਆ, ਜਿਹੜੀ ਕੁਆਲਿਟੀ ਦੇ ਰਹੇ ਆ, ਪੂਰੇ ਪੰਜਾਬ ਨੇ ਕੀ ਹਿੰਦੁਸਤਾਨ ਨੇ ਜ਼ੋਰ ਲਾ ਲਿਆ, ਦੇ ਨਹੀਂ ਹੋਇਆ। ਆਹ ਚੈੱਕ ਕਰੋ ਰੰਗਾਂ ਵਿੱਚ ਲਾਈਟ ਡਾਰਕ ਜਿੰਨੇ ਮਰਜ਼ੀ ਰੰਗ।
ਦੇਖੋ, ਲੋਕੀ ਕਹਿੰਦੇ ਸੀ ਵੀ ਚੱਕਰ ਕੀ ਆ, ਸਸਤਾ ਕਿਉਂ Matu Shree Dastar? ਆ ਦੇਖੋ, Matu Shree Dastar ਨੇ ਮਿੱਲਾਂ ਲਾਤੀਆਂ, ਫੈਕਟਰੀਆਂ ਲਾਤੀਆਂ, ਆਪਣਾ ਹੀ ਕੱਪੜਾ ਤਿਆਰ ਕਰਤਾ। ਇਹ ਬਹੁਤ ਸੁਪਰ ਕੁਆਲਿਟੀ ਆ, ਕੱਪੜੇ ਦੀ ਕੁਆਲਿਟੀ ਬਹੁਤ ਆ, ਰੰਗ ਬਹੁਤ ਸਾਰੇ ਆ ਇੱਥੇ, ਇਦਾਂ ਨਹੀਂ ਵੀ 1 2 4 ਰੰਗ, ਗਾਰੰਟੀ ਇਹ ਆ, ਜਿਹੜਾ ਬਾਜ਼ਾਰ 'ਚ 10,000 ਰੁਪਏ ਦਾ, ਇੱਥੇ 2995 ਦੇਵਾਂਗੇ। ਤੁਸੀਂ ਚਾਹੁੰਦੇ ਹੋ ਉਦੋਂ ਵੀ ਉੱਪਰਲੀ ਰੇਂਜ ਲੈਣੀ, ਹਾਈ ਕੁਆਲਿਟੀ ਲੈਣੀ ਆ, ਲਾਈਨਿੰਗ ਦੇ ਵਿੱਚ ਲੈਣੀ ਆ, ਚੈੱਕ 'ਚ ਲੈਣੀ ਆ, ਪਲੇਨ 'ਚ ਲੈਣੀ ਆ, ਤਾਂ ਇਹਦੇ ਵਿੱਚ ਹੀ ਬਹੁਤ ਸਾਰੀਆਂ ਵੈਰਾਈਟੀਆਂ।
ਦੇਖੋ ਜੀ, ਰਾਇਲ ਕਲਾਸ ਆਈਟਮਾਂ ਵੀ ਹੈਗੀਆਂ ਸਾਡੇ ਕੋਲ, ਡੋਬੀ ਦੇ ਵਿੱਚ ਹੀ ਹੈਗਾ, ਚੈੱਕ 'ਚ ਵੀ ਹੈਗਾ, ਮੈਟੀ 'ਚ ਵੀ ਹੈਗਾ, ਇਟਾਲੀਅਨ ਫੈਬਰਿਕ ਵੀ ਹੈਗਾ। ਇਹ ਵੀ ਕੋਈ 25 25 30 30 ਹਜ਼ਾਰ ਨਹੀਂ ਲੈਂਦਾ ਮਾਤੂ ਸ਼੍ਰੀ, ਇਹ ਵੀ 5-6 ਹਜ਼ਾਰ 'ਚ ਰੈਡੀ ਕਰਕੇ ਦੇ ਦਿੰਦੇ ਆ। ਆਹ ਚੈੱਕ ਕਰੋ ਜੀ ਬਲੇਜ਼ਰਾਂ ਦੀ ਗੱਲ। ਹੁਣ ਕਹਿੰਦੇ ਵਾਰੀ ਆਉਂਦੀ ਹੈ ਚੈੱਕ ਬਲੇਜ਼ਰਾਂ ਦੀ। ਕਹਿੰਦੇ ਜਦੋਂ SDM ਸਾਹਿਬ ਨੇ ਜਾਂ SHO ਸਾਹਿਬ ਨੇ ਪਰਸਨਲ ਕਿਸੇ ਫੰਕਸ਼ਨ 'ਚ ਜਾਣਾ ਹੁੰਦਾ ਤੇ ਚੈੱਕ ਬਲੇਜ਼ਰ ਪਾ ਕੇ ਜਾਂਦੇ ਆ। ਉਹ Matu Shree Dastar ਤੇ ਆ ਗਏ ਜੀ ਅਫਸਰਾਂ ਵਾਲੇ ਬਲੇਜ਼ਰ। ਇਹ ਵੀ ਹੁਣ ਕੋਈ ਅਫਸਰਸ਼ਾਹੀ ਵਾਲੇ ਰੇਟ ਨਹੀਂ, ਇਹ ਵੀ 2500 3000 'ਚ ਲੈ ਕੇ ਚਲੇ ਜਾਓ ਜੀ।
ਦੇਖੋ ਜੀ, ਜਿਹੜੇ ਸਾਡੇ ਸ਼ੌਕੀਨ ਭਰਾ ਆ ਕੁੜਤੇ ਪਜਾਮੇ ਜਿਹੜੇ ਟੌਪ ਦੇ, ਪਰ ਕੁੜਤੇ ਪਜਾਮਿਆਂ ਦੇ ਉੱਤੇ ਬਾਸਕਟਾਂ ਪਾਉਣ ਵਾਲੀਆਂ ਵੀ ਸਾਡੇ ਕੋਲ ਡਿਜ਼ਾਈਨਰ ਹੈਗੀਆਂ। ਜਿੱਦਾਂ ਦੀ ਤੁਸੀਂ ਬਾਸਕਟ ਲੈਣੀਆਂ ਲੈ ਲਓ, ਬਾਸਕਟ ਤੋਂ ਇਲਾਵਾ ਤੁਸੀਂ ਸ਼ੇਰਵਾਨੀਆਂ ਲੈਣੀਆਂ, ਸ਼ੇਰਵਾਨੀਆਂ ਦੇ ਵਿੱਚ ਆ ਦੇਖੋ ਕਿੰਨੇ ਰੰਗ, ਕਿੰਨੇ ਡਿਜ਼ਾਈਨ ਹੈਗੇ ਆ। ਤੁਹਾਨੂੰ ਅਸੀਂ ਹੈਰਾਨ ਕਰ ਦਾਂਗੇ, ਤੁਸੀਂ ਚੌਂਕ ਜਾਣਾ ਆ, ਤੁਸੀਂ ਖੁਸ਼ ਹੋ ਜਾਣਾ, ਕਿਉਂਕਿ 6500 ਰੁਪਏ ਤੋਂ ਸ਼ੇਰਵਾਨੀ ਅਸੀਂ ਸ਼ੁਰੂ ਕਰ ਦਿੰਦੇ ਸਿਲਾਈ ਕਰਕੇ। ਤੁਸੀਂ ਉਸ ਤੋਂ ਇਲਾਵਾ ਦੇਖੋ ਪਾਰਟੀਆਂ ਦੇ ਜਾਣ ਲਈ ਕੁੜਤੇ ਪਜਾਮੇ ਲੈਣੇ ਆ, ਡਿਜ਼ਾਈਨਰ ਕੁੜਤੇ ਪਜਾਮੇ ਆ, ਦੇਖੋ ਨਾ ਜਾਗੋਆਂ ਤੇ ਜਾਣਾ ਤੇ ਸਾਡੇ ਕੋਲ ਡਿਜ਼ਾਈਨਰ ਕੁੜਤੇ ਪਜਾਮੇ ਵੀ ਹੈਗੇ ਆ। ਜੇਕਰ ਤੁਸੀਂ ਚਾਹੁੰਦੇ ਹੋ ਮਾਲਵੇ ਦੀ ਧਰਤੀ ਤੇ ਹੋ, ਤੁਸੀਂ ਲੈਣੇ ਆ ਕੁੜਤੇ ਪਜਾਮੇ, ਲੀਡਰਾਂ ਵਾਲੇ ਕੁੜਤੇ ਪਜਾਮੇ, ਮੰਤਰੀਆਂ ਵਾਲੇ ਕੁੜਤੇ ਪਜਾਮੇ, ਕਮੀ ਕੋਈ ਨਹੀਂ ਰੱਖੀ।
ਦੇਖੋ ਜੀ, ਮਾਲ ਵਿੱਚ
ਇੱਧਰ ਆ ਕੇ ਨਿਗਾਹ ਮਾਰ ਲਓ ਇੱਕ ਵਾਰੀ।
ਆ ਵੀ ਚੈੱਕ ਕਰੋ ਜੀ, ਗੀਜ਼ਾ ਕਾਟਨ ਦਾ ਵਾਈਟ, ਪੇਪਰ ਕਾਟਨ ਦਾ ਵਾਈਟ, ਲੇਲਣ ਦਾ ਵਾਈਟ, ਮੈਟੀ ਦਾ ਵਾਈਟ, ਪੇਪਰ ਕਾਟਨ ਦੇ ਵਿੱਚ ਸਾਡੇ ਕੋਲ 5 ਤੋਂ 7 ਤਰ੍ਹਾਂ ਦੇ ਵਾਈਟ, ਸਾਡੇ ਕੋਲ ਲੇਲਣ ਦੇ ਵਿੱਚ 5 ਤੋਂ 7 ਤਰ੍ਹਾਂ ਦੇ ਵਾਈਟ, ਸਾਡੇ ਕੋਲ ਗੀਜ਼ਾ ਦੇ ਵਿੱਚ 8 ਤੋਂ 10 ਤਰ੍ਹਾਂ ਦੇ ਵਾਈਟ। ਇਦਾਂ ਹੀ ਵਾਈਟ ਦੇ ਵਿੱਚ ਸਾਡੇ ਕੋਲ 50 ਤੋਂ ਵੱਧ ਰੇਂਜ ਆ ਵਾ, ਪਰ ਰੇਟ 700 ਰੁਪਏ ਤੋਂ ਸ਼ੁਰੂ। 700 ਰੁਪਏ ਮੀਟਰ ਨਹੀਂ, ਧਿਆਨ ਨਾਲ ਸੁਣ ਲਓ, 700 ਰੁਪਏ ਦਾ ਪੂਰਾ ਕੁੜਤਾ ਪਜਾਮਾ ਸ਼ੁਰੂ ਹੈ। ਸਾਡੇ ਕੋਲ 1000, 1500, 1200 ਤੱਕ ਵਾਈਟ ਆਈਟਮ। ਹੁਣ ਰੰਗਾ ਮੇਚੀ ਦੀ ਗੱਲ ਕਰ ਲਈਏ, ਕਹਿੰਦੇ ਰੰਗਾ ਮੇਚੀ ਦੇ ਵਿੱਚ ਹੁੰਦੀ ਲੋਕਾਂ ਦੀ ਲੁੱਟ। ਕੋਈ ਕਹਿੰਦਾ ਕਰਨ ਔਜਲਾ, ਕੋਈ ਕਹਿੰਦਾ ਬੱਬੂ ਮਾਨ, ਵੱਡੇ ਵੱਡੇ ਸਿੰਗਰਾਂ ਤੇ ਆਰਟਿਸਟਾਂ ਦਾ ਨਾਮ ਲੈ ਕੇ ਹੁੰਦੀ ਹੈ ਲੁੱਟ, ਉਹ ਕਰਤੀ ਬੰਦ। ਸਾਡੇ ਕੋਲ 700 ਰੁਪਏ ਤੋਂ ਗੀਜ਼ਾ ਕਾਟਨ ਸ਼ੁਰੂ ਹੈ, 1200 1500 ਤੋਂ ਲੈ ਕੇ ਲਾਈਟ ਕਲਰ, ਡਾਰਕ ਕਲਰ, ਜਿੱਦਾਂ ਦੇ ਮਰਜ਼ੀ ਰੰਗ ਲੈ ਸਕਦੇ ਹੋ। ਗਰਮੀਆਂ ਦੇ ਵਿੱਚ ਗਰੰਟੀ ਕੀ ਲੈਣੇ ਆ, ਕੱਪੜਾ ਫੇਡ ਨਹੀਂ ਹੋਊਗਾ, ਰੰਗ ਇੱਕ ਟਸ ਤੋਂ ਮਸ ਵੀ ਨਹੀਂ ਹੋਊਗਾ।
ਆਹ ਦੇਖੋ, ਜਿਹੜੇ ਵੱਡੇ ਵੱਡੇ ਮੌਲਾਂ 'ਚ ਆ ਕੇ ਤੁਸੀਂ ਡਿਜ਼ਾਈਨਰ ਸ਼ਰਟਾਂ ਲੈਂਦੇ ਹੋ, ਪ੍ਰਿੰਟਡ ਸ਼ਰਟਾਂ ਲੈ ਲਓ, ਤੁਸੀਂ ਆਹ ਲੈ ਲਓ, ਡੋਟਡ ਲੈ ਲਓ, ਤੁਸੀਂ ਚੈੱਕ ਦੀਆਂ ਲੈ ਲਓ। ਦੇਖੋ ਬਹੁਤ ਸੋਹਣੇ ਸੋਹਣੇ ਰੰਗ ਆ ਚੁੱਕੇ ਆ, ਬਹੁਤ ਸੋਹਣਾ ਕੱਪੜਾ ਆ ਚੁੱਕਾ। ਜੇ ਰੇਟ ਦੀ ਗੱਲ ਕਰੀਏ ਤਾਂ ਮਿੱਟੀ ਦੇ ਭਾਅ ਤੇ ਸ਼ਰਟਾਂ ਕਰਤੀਆਂ। ਜਿੱਦਾਂ ਦਾ ਮਰਜ਼ੀ ਤੁਸੀਂ ਜੀਨ ਦੀਆਂ ਪੈਂਟਾਂ ਨਾਲ ਪਾਉਣੀਆਂ, ਫਾਰਮਲ ਪੈਂਟਾਂ ਨਾਲ ਪਾਉਣੀਆਂ, ਹਰ ਇੱਕ ਤਰ੍ਹਾਂ ਦੇ ਕੱਪੜੇ ਦੇ ਵਿੱਚ ਬਹੁਤ ਸਾਰੀ ਜ਼ਿਆਦਾ ਵੈਰਾਈਟੀ ਸਾਡੇ ਕੋਲ ਆ ਚੁੱਕੀ ਆ। ਛੇਤੀ ਪਹੁੰਚੋ Matu Shree Dastar, ਜਿੱਥੇ ਸਾਡੇ ਕੋਲ 550 ਤੋਂ ਵੱਧ ਪੱਗਾਂ ਦੇ ਰੰਗ ਹੈਗੇ ਆ। ਪੱਗਾਂ ਦੇ ਰੇਟ ਵੀ ਬਹੁਤ ਜ਼ਿਆਦਾ ਘੱਟ ਆ। ਤੁਸੀਂ ਲਾਈਨਿੰਗ ਦੇ ਕੱਪੜਾ ਲੈਣਾ, ਉਹਦੇ ਵਿੱਚ ਬਹੁਤ ਸਾਰੀ ਵੈਰਾਈਟੀ ਆ। ਦੇਖੋ ਸੂਟ, ਸ਼ਰਾਰੇ, ਗਰਾਰੇ, ਗਾਊਨ, ਡਰੈਸਾਂ, ਲਹਿੰਗੇ, ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਾਸਕਟਾਂ, ਇੱਕੋ ਹੀ ਛੱਤ ਹੇਠਾਂ ਸਾਰੀ ਵੈਰਾਈਟੀ ਤੁਹਾਨੂੰ ਮਿਲਦੀ ਆ। ਆ ਜਾਓ, ਬਹੁਤ ਸਾਰੇ ਫਾਇਦੇ ਕਰਾਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Baghapurana.